ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬਰ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਤੁਹਾਨੂੰ ਦੋ ਬੱਚੇ ਦਿਖਾ ਰਹੇ ਹਾਂ ਤੇ ਇੱਕ ਇਹ ST 736 ਦੀ ਕੱਟੀ ਆ। ਆਪਣੇ ਘਰ ਇਹ 1 ਸਾਲ ਦੀ ਹੋ ਗਈ ਤੇ ਇਹਦੀ ਹਾਈਟ ਲੈਂਥ ਤੁਸੀਂ ਦੇਖ ਸਕਦੇ ਹੋ ਤੇ ਤੁਹਾਨੂੰ ਥੱਲੇ ਦਾ ਦਿਖਾ ਰਹੇ ਹਾਂ। ਦੇਖੋ ਜੀ, ਥਣਾਂ ਦਾ ਗੈਪ ਤੇ ਬੁਲਬੁਲਾ ਦੇਖੋ ਕਿੰਨਾ ਬਣਿਆ ਹੋਇਆ। ਤੇ ਦੂਜੀ ਨਾਲ ਹੀ ਖੜੀ ਆ M466 ਦੀ ਕੱਟੀ ਆ, ਜੋ ਕਿ 5 ਮਹੀਨਿਆਂ ਦੀ ਹੋ ਚੁੱਕੀ ਆ। ਤਾਂ ਉਹਦੀ ਵੀ ਗਰੋਥ ਦੇਖੋ, ਪਿੱਠ ਪੁੜਾ ਕਿੱਦਾਂ ਦਾ ਹੈਗਾ ਜੀ। ਤੇ ਨਾਲ ਹੀ M127 ਦਾ ਕੱਟਾ ਖੜਾ ਹੈਗਾ। ਦੋਸਤੋ, ਜੇ ਅਸੀਂ ਆਪਣੇ ਘਰਾਂ ਦੇ ਵਿੱਚ ਚੰਗੇ ਸੀਮਨ ਭਰਾਵਾਂਗੇ ਤਾਂ ਆਪਣੇ ਘਰੇ ਆਟੋਮੈਟਿਕ ਹੀ ਚੰਗੇ ਬੱਚੇ ਪੈਦਾ ਹੋਣਗੇ। ਤੇ ਦੋਸਤੋ, ਨਾ ਕਿ ਵੱਧ ਦੁੱਧ ਵਾਲੇ ਬੁੱਲਾਂ ਦੇ ਵੱਲ ਦੌੜੋ, ਤਾਂ ਸਿਰਫ 4000 ਲੀਟਰ ਵਾਲਿਆਂ ਦੇ ਹੀ ਸੀਮਨ ਭਰਾਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਘਰਾਂ ਵਿੱਚ ਵੱਧ ਦੁੱਧ ਮਿਲ ਸਕੇ। ਦੋਸਤੋ, ਜਿਵੇਂ ਹੁਣ ਸਰਦੀਆਂ ਦਾ ਸਮਾਂ ਗਾ, ਤਾਂ ਆਪਾਂ ਇਹਨਾਂ ਬੱਚਿਆਂ ਨੂੰ ਵੜੇਵੇਂ ਦੀ ਖਲ, ਖੰਡਾ, ਚੂਰੀ ਆਦਿ ਪਾ ਰਹੇ ਹਾਂ। ਤੇ ਨਾਲ ਇੱਕ ਦੋ ਦਿਨ ਹੋ ਗਏ, ਹੁਣ ਆਪਾਂ ਨੇ ਕਾਰਗਲ ਦੀ ਕਾਫ ਗਰੋ ਸਟਾਰਟ ਕੀਤੀ ਆ। ਬੱਚਿਆਂ ਦੀ ਹਾਈਟ ਲੈਂਥ ਆਉਣ ਵਾਲੇ ਸਮੇਂ 'ਚ ਜ਼ਰੂਰ ਦਿਖਾਵਾਂਗੇ ਤੁਹਾਨੂੰ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦੇਣਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।